ਨਹੀਂ, ਇੱਥੇ ਹੀ ਹੈ। ਹਾਂਜੀ ਭਾਈ, ਅੱਗੇ ਲੈ ਉੱਤੇ ਲੱਗਣਾ।
ਸੋ ਅੱਜ ਨਕੋਦਰ ਸ਼ਹਿਰ 'ਚ ਖੜ੍ਹੇ ਹਾਂ ਤੇ ਪਾਣੀ ਦੀ ਬਹੁਤ ਮਾਰ ਪੈ ਚੁੱਕੀ ਹੈ ਤੇ ਸਾਡੀ ਟੀਮ ਮੌਕੇ ਤੇ ਪਹੁੰਚੀ ਹੈ ਸ਼ਹਿਰ ਦੀ ਸੇਵਾ ਵਾਸਤੇ। ਸੋ ਸਾਡੇ ਮੁਲਾਜ਼ਮ ਲੱਗੇ ਹੋਏ ਨੇ ਤੇ ਕੋਸ਼ਿਸ਼ ਕਰ ਰਹੇ ਕਿ ਪਾਣੀ ਨੂੰ ਜਲਦ ਤੋਂ ਜਲਦ ਰੋਕਿਆ ਜਾਵੇ ਤਾਂ ਕਿ ਸ਼ਹਿਰ ਵੱਲ ਨੂੰ ਪਾਣੀ ਨਾ ਵਧੇ, ਕਿਉਂਕਿ ਕਲੋਨੀਆਂ ਵੱਲ ਨੂੰ ਪਾਣੀ ਜਾਣਾ ਸ਼ੁਰੂ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਲੋਕ ਸਾਰੇ ਖੜ੍ਹੇ ਨੇ। ਤੇ ਸਾਡੀ ਟੀਮ ਲੱਗੀ ਹੋਈ ਹੈ, ਇੰਸਪੈਕਟਰ ਸਾਹਿਬ ਲੱਗੇ ਹੋਏ ਨੇ, ਸਾਡੇ ਨਗਰ ਕੌਂਸਲ ਦੀ ਸਾਰੀ ਟੀਮ ਆਪਣਾ ਤਨਦੇਹੀ ਨਾਲ ਲੱਗੀ ਹੋਈ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਲਦ ਤੋਂ ਜਲਦ ਇਹਨੂੰ ਪਾਣੀ ਨੂੰ ਰੋਕਿਆ ਜਾਵੇ ਤਾਂ ਕਿ ਸ਼ਹਿਰ ਵੱਲ ਨੂੰ ਜਿਹੜਾ ਪਾਣੀ ਜਾ ਰਿਹਾ ਉਹ ਲੋਕਾਂ ਦੇ ਘਰਾਂ 'ਚ ਨਾ ਵੜੇ। ਉਹ ਸਾਰੇ ਪੰਜਾਬ 'ਚ ਇਸ ਸਮੇਂ ਪਾਣੀ ਆਇਆ ਹੋਇਆ ਵਾ ਤੇ ਸਾਰੇ ਪੰਜਾਬੀ ਲੱਗੇ ਹੋਏ ਨੇ ਆਪਣੇ ਸ਼ਹਿਰ ਨੂੰ, ਪਿੰਡਾਂ ਨੂੰ ਬਚਾਉਣ ਵਾਸਤੇ। ਸੋ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੇ ਨਗਰ ਕੌਂਸਲ ਦੇ ਟੀਮ ਨੂੰ ਨਾਲ ਲੈ ਕੇ ਆਪਣੇ ਸ਼ਹਿਰ ਨੂੰ ਬਚਾਇਆ ਜਾਵੇ। ਸਾਡੇ ਮੁਲਾਜ਼ਮ ਸਾਰੇ ਲੱਗੇ ਹੋਏ ਨੇ ਕੰਮ ਤੇ। ਸੋ ਰੇਤਾ ਦੇ ਬੋਰੇ ਭਰ ਭਰ ਕੇ ਲਗਾਇਆ ਜਾ ਰਹੇ ਨੇ ਇੱਥੇ। ਸੋ ਸਾਡੀ ਟੀਮ ਲੱਗੀ ਹੋਈ ਹੈ, ਬੰਨ੍ਹ ਲਗਾਇਆ ਜਾ ਰਿਹਾ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਇਹਨੂੰ ਪਾਣੀ ਨੂੰ ਬੰਦ ਕੀਤਾ ਜਾ ਸਕੇ। ਸੋ ਜਿਵੇਂ ਕਿ ਉਹ ਰੇਤਾ ਪਈ ਹੋਈ ਹੈ, ਰੇਤਾ ਨੂੰ ਭਰਿਆ ਜਾ ਰਿਹਾ ਵਾ ਸਾਰੇ ਮੁਲਾਜ਼ਮਾਂ ਵੱਲੋਂ। ਕੁਝ ਸ਼ਹਿਰ ਦੇ ਨਿਵਾਸੀ ਵੀ ਨਾਲ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਸੇਵਾ ਵਿੱਚ ਆਪਣਾ ਸਾਥ ਦੇ ਰਹੇ ਨੇ। ਸੋ ਪਾਣੀ ਕਾਫੀ ਜ਼ਿਆਦਾ ਆ ਚੁੱਕਿਆ ਹੈ। ਸਾਡੇ ਇੰਸਪੈਕਟਰ ਸਾਹਿਬ, ਮਨੀ ਭਾਜੀ ਹੋਣੀ ਸਾਰੇ ਇੱਥੇ ਆਏ ਹੋਏ ਨੇ।
ਬੋਰੇ ਕਹੋ, ਬੋਰੇ, ਬੋਰੇ ਭਾਜੀ। ਬੋਰੇ ਕਹੋ, ਬੋਰੇ।
ਸੋ ਪਾਣੀ ਦੇਖ ਸਕਦੇ ਆ ਤੁਸੀਂ, ਕਿੰਨਾ ਜ਼ਿਆਦਾ ਪਾਣੀ ਆ ਚੁੱਕਿਆ, ਪੂਰੀ ਕਲੋਨੀ ਡੁੱਬ ਚੁੱਕੀ ਹੈ ਜੀ। ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ, ਪਾਣੀ ਕਾਫੀ ਮਾਤਰਾ ਚ ਆ ਚੁੱਕਿਆ ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ JCB ਆ ਚੁੱਕੀ ਹੈ। ਮੇਰੇ ਪਿੱਛੇ ਦੇਖ ਸਕਦੇ ਹੋ, JCB ਆ ਚੁੱਕੀ ਹੈ। ਬੋਰੇ ਮੰਗਵਾਏ ਗਏ ਹੋਰ ਥੋੜ੍ਹੇ, ਸਾਡੇ ਬੋਰਿਆਂ ਦੀ ਕਮੀ ਹੋ ਗਈ ਸੀ, ਆਪਣੇ ਸਾਰੇ ਸੇਵਾਦਾਰ ਉੱਥੇ ਆਪਣੇ ਥੋੜ੍ਹਾ ਫ੍ਰੀ ਹੋ ਗਏ ਸੀਗੇ ਤੇ JCB ਆ ਚੁੱਕੀ ਹੈ। ਤੇ JCB ਜਾ ਰਹੀ ਹੈ ਜੀ ਬੋਰੇ ਲੈ ਕੇ। ਓ, ਰੁਕ ਜਾ, ਰੁਕ ਜਾ, ਬੈਕ ਲਿਆ, ਬੈਕ, ਬੈਕ ਲਿਆ। ਰੁਕ ਜਾ, ਰੁਕ ਜਾ। ਹੌਲੀ, ਹੌਲੀ, ਹੌਲੀ। ਉਹ ਫਿਰ ਵੀ ਮਿੱਟੀ ਹੈ ਨਾ, ਖੋਬਾ। ਤੋ JCB ਫਸ ਗਈ ਸੀ, ਪਰ ਕੱਢ ਲਈ ਗਈ ਹੈ। ਸੋ ਗੱਟੇ ਭਰੇ ਜਾਣਗੇ ਰੇਤਾ ਦੇ, ਉਸ ਤੋਂ ਬਾਅਦ। ਸੋ ਹੁਣ ਅਸੀਂ ਇਹਨਾਂ ਨੂੰ ਰੱਸੀ ਬਣਾ ਕੇ ਤੇ ਜਿਹੜਾ ਪਾਣੀ ਨਿਕਲ ਰਿਹਾ ਥੱਲੇ ਦੀ, ਉਹਨੂੰ ਬੰਦ ਕਰ ਰਹੇ ਹਾਂ। ਜਿਹੜਾ ਸ਼ਹਿਰ ਵੱਲ ਨੂੰ ਪਾਣੀ ਜਾ ਰਿਹਾ, ਉਹਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨੂੰ ਮੁੱਗ ਨੂੰ ਬੰਦ ਕੀਤਾ ਜਾਵੇ। ਜਿਹੜਾ ਪਾਣੀ ਇੱਧਰ ਨੂੰ ਜਾ ਰਿਹਾ ਤੇ ਇਹਨੂੰ ਅਸੀਂ ਬੰਦ ਕਰੀਏ। ਤੇ ਕੋਸ਼ਿਸ਼ ਚੱਲ ਰਹੀ ਹੈ ਨਿਰੰਤਰ। ਤੇ ਟੀਮ ਸਾਡੀ ਲੱਗੀ ਹੋਈ ਹੈ। ਸਾਡਾ JCB operator ਵੀ ਪਹੁੰਚ ਚੁੱਕਿਆ ਵਾ। ਸਾਰੀ ਟੀਮ ਸਾਡੀ ਜੀ ਜਾਨ ਨਾਲ ਲੱਗੀ ਹੋਈ ਆ। ਸੋ ਅਸੀਂ ਡਿਊਟੀ ਤੋਂ ਅਸੀਂ ਆ ਚੁੱਕੇ ਹਾਂ ਤੇ ਕਾਫੀ ਕੰਮ ਕੰਟਰੋਲ 'ਚ ਹੈਗਾ ਆਪਣੇ। ਤੇ ਬਾਕੀ ਸਵੇਰੇ ਇੱਕ ਵਾਰ ਫੇਰ ਜਾ ਕੇ ਆਪਣੀ ਟੀਮ ਲਿਜਾ ਕੇ ਆਪਣੀ ਸੇਵਾ ਨਿਭਾਵਾਂਗੇ। ਸੋ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ, ਤਦ ਤੱਕ ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।